ਅਸੀਂ ਹਰ ਤਰ੍ਹਾਂ ਦਾ ਮਾਫੀਆ ਖਤਮ ਕਰਾਂਗੇ, ਪਰ ਇਹਦਾ ਇਹ ਮਤਲਬ ਨਹੀਂ ਜੇ ਅਸੀਂ ਚੌਂਕੀਦਾਰੇ 'ਚ ਬੈਠੇ ਅਸੀਂ ਇਹਨਾਂ ਦੇ ਮਾਫੀਆ ਨੂੰ ਨੱਥ ਨਹੀਂ ਪਾਵਾਂਗੇ।
ਰੋਬਰਟ ਵਾਡਰਾ, Bharat Bhushan Ashu ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਚੋਰ ਬਾਜ਼ਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਅਸੀਂ ਹਰ ਤਰ੍ਹਾਂ ਦਾ ਮਾਫੀਆ ਖਤਮ ਕਰਾਂਗੇ, ਪਰ ਇਹਦਾ ਇਹ ਮਤਲਬ ਨਹੀਂ ਜੇ ਅਸੀਂ ਚੌਂਕੀਦਾਰੇ 'ਚ ਬੈਠੇ ਅਸੀਂ ਇਹਨਾਂ ਦੇ ਮਾਫੀਆ ਨੂੰ ਨੱਥ ਨਹੀਂ ਪਾਵਾਂਗੇ। ਅਸੀਂ ਉਸੇ ਤਰ੍ਹਾਂ ਅੱਜ ਵੀ ਜੂਝ ਰਹੇ ਹਾਂ ਤੇ ਇਹਨਾਂ ਦਾ ਹਰ ਮਾਫੀਆ ਹਰ ਜਗ੍ਹਾ ਤੇ ਨੰਗਾ ਕਰਾਂਗੇ ਵੀ ਇੱਥੇ ਵੀ ਇਹ ਗਲਤ ਆ, ਇੱਥੇ ਵੀ ਇਹ ਗਲਤ ਆ।
ਤਾਂ ਮੈਂ ਮਾਨਯੋਗ ਚੀਫ ਜਸਟਿਸ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੂੰ ਬੇਨਤੀ ਕਰਦਾ ਕਿ ਉਹ ਬਕਾਇਦਾ ਸੂ ਮੋਟੋ ਨੋਟਿਸ ਲਵੇ ਔਰ ਜੇਕਰ ਅੱਜ ਕੰਟੈਂਪਟ, ਕੋਰਟ ਦੀ ਕੰਟੈਂਪਟ ਹੋ ਰਹੀ ਹੈ, ਕੋਰਟ ਦੀ ਬੇਇੱਜ਼ਤੀ ਹੋ ਰਹੀ ਹੈ, ਤਾਂ ਇਹਨੂੰ ਕੋਰਟ ਤੋਂ ਬਿਨਾਂ ਹੋਰ ਕਿਹੜਾ ਝੱਲ ਸਕਦਾ ਹੈ? ਸੋ ਇਹ ਸਾਰੀਆਂ ਗੱਲਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਅੱਜ ਧਰਨਾ ਮਾਰਿਆ ਜਾ ਰਿਹਾ। ਸਾਡਾ ਕੋਈ ਕਿਸੇ ਦਾ ਸੰਬੰਧ ਨਹੀਂ, ਅਸੀਂ ਇਮਾਨਦਾਰ ਰਾਜਨੀਤੀ ਚਾਹੁੰਦੇ ਹਾਂ। ਜੇ ਦੇਸ਼ ਦੇ ਵਿੱਚ ਇਮਾਨਦਾਰ ਰਾਜਨੀਤੀ ਆਊਗੀ ਵੀਰੋ, ਤਾਂ ਇਸੇ ਪੰਜਾਬ ਦਾ ਵਿਕਾਸ ਹੋਊਗਾ, ਨਹੀਂ ਪੰਜਾਬ ਜਿਸ ਬਰਬਾਦੀ ਦੇ ਨਾਲ ਤਿੰਨ ਨਿਮਾਣਾ ਵੱਲ ਜਾ ਰਿਹਾ ਹੈ, ਇਹਨੂੰ ਕੋਈ ਰੋਕ ਨਹੀਂ ਸਕਦਾ।
ਅੱਜ ਆਮ ਆਦਮੀ ਪਾਰਟੀ ਵੱਲੋਂ ਜੋ ਪਿਛਲੇ ਦਿਨਾਂ ਦੇ ਵਿੱਚ ਸੀਐਲਯੂ ਦੇ ਵਿੱਚ ਘਪਲਾ ਹੋਇਆ ਵਾ ਤੇ ਅਫਸਰਾਂ ਨੂੰ ਧਮਕਾ ਰਹੇ ਨੇ ਕਾਂਗਰਸ ਸਰਕਾਰ ਦੇ ਮੰਤਰੀ, ਔਰ ਲਗਾਤਾਰ ਕੋਈ ਜਾਂ ਐਮਐਲਏ ਆ ਕਾਂਗਰਸ ਸਰਕਾਰ ਦਾ ਜਾਂ ਮੰਤਰੀ ਆ, ਅਫਸਰਾਂ ਨੂੰ ਧਮਕਾ ਕੇ ਮਤਲਬ ਕਿ ਗੁੰਡਾਗਰਦੀ ਕਰ ਰਹੇ ਨੇ ਔਰ ਡੈਮੋਕ੍ਰੇਸੀ ਨਹੀਂ, ਡਿਕਟੇਟਰਸ਼ਿਪ ਕਰ ਰਹੇ ਨੇ। ਉਹਦੇ ਖਿਲਾਫ ਅੱਜ ਆਮ ਆਦਮੀ ਪਾਰਟੀ ਨੇ ਧਰਨਾ ਲਾਇਆ ਵਾ ਵੀ ਐਸੇ ਜਿਹੜੇ ਐਮਐਲਏ ਸਾਹਿਬਾਨ ਨੇ, ਐਸੇ ਮੰਤਰੀ ਸਾਹਿਬਾਨ ਨੇ, ਉਹਨਾਂ ਨੂੰ ਮਤਲਬ ਕਿ ਬਰਖਾਸਤ ਕੱਢਿਓ ਕਰੋ ਤੇ ਉਹਨਾਂ ਨੂੰ ਮਤਲਬ ਕਿ ਪਾਰਟੀ ਵਿੱਚੋਂ ਕੱਢੋ ਉਹਨਾਂ ਨੂੰ ਮਤਲਬ ਕਿ, ਕਿਉਂਕਿ ਉਹ ਇਸ ਕਾਬਲ ਨਹੀਂ ਹੈਗੇ ਕਿਉਂਕਿ ਜੋ ਉਹ ਲੋਕਾਂ ਦਾ ਇਨਸਾਫ ਕਰ ਸਕਣ। ਜੋ ਆਪ ਗੁੰਡਾਗਰਦੀ ਕਰਦੇ, ਆਪ ਧੱਕਾ ਕਰਦੇ ਆ, ਲੋਕਾਂ ਨੂੰ ਇਨਸਾਫ ਕਿੱਥੋਂ ਦੇਣਗੇ? ਇਸ ਕਰਕੇ ਅੱਜ ਆਮ ਆਦਮੀ ਪਾਰਟੀ ਨੇ ਸਾਰੀ ਨੇ ਇੱਥੇ ਧਰਨਾ ਲਾਇਆ ਔਰ ਮੰਤਰੀ ਦਾ ਸ਼੍ਰੀ ਆਸ਼ੂ ਜੀ ਦਾ ਅਸੀਂ ਕੋਠੀ ਦਾ ਘਿਰਾਓ ਕਰਨ ਆਏ ਆ। ਔਰ ਜਿੰਨਾ ਚਿਰ ਕਾਂਗਰਸ ਪਾਰਟੀ ਕੈਪਟਨ ਸਰਕਾਰ ਉਹਨਾਂ ਨੂੰ ਮੰਤਰੀ ਨੂੰ ਬਰਖਾਸਤ ਨਹੀਂ ਕਰਦੀ, ਜਿਹੜੇ ਐਮਐਲਏ ਗੁੰਡਾਗਰਦੀ ਕਰ ਰਹੇ ਨੇ ਉਹਨਾਂ ਨੂੰ ਪਾਰਟੀ ਚੋਂ ਨਹੀਂ ਕੱਢਦੀ, ਓਨਾ ਚਿਰ ਇਹ ਧਰਨੇ ਜਾਰੀ ਰਹਿਣਗੇ। ਅਸੀਂ ਆਮ ਆਦਮੀ ਨੂੰ, ਆਮ ਲੋਕਾਂ ਨੂੰ ਇਨਸਾਫ ਦਿਵਾਉਣ ਵਾਸਤੇ ਆਮ ਆਦਮੀ ਉਹਨਾਂ ਦੇ ਨਾਲ ਖੜੀ ਹੈ।
ਬਾਈ ਤਰੀਕ ਨੂੰ ਇਸ ਸੈਸ਼ਨ ਦੇ ਵਿੱਚ ਅਸੀਂ ਇਹ ਮੁੱਦਾ ਚੱਕਿਆ ਸੀ ਵੀ ਜਿਸ ਚੀਜ਼ ਨੂੰ ਮੀਡੀਆ ਚੀਕ ਚੀਕ ਕੇ ਕਹਿ ਰਿਹਾ ਵੀ ਗ੍ਰੈਂਡ ਮੈਨਰ ਹੋਟਲ ਦੇ ਵਿੱਚ ਸੀਐਲਯੂ ਤੇ ਰਜਿਸਟਰੀ ਦਾ ਵੱਡਾ ਘਪਲਾ ਹੋਇਆ, ਇਸ ਘਪਲੇ ਦੇ ਵਿੱਚ ਤੁਸੀਂ ਕੀ ਜਾਂਚ ਕਰ ਰਹੇ ਆ? ਸਿੱਧੂ ਸਾਹਿਬ ਨੇ ਬੜੇ ਜੋਸ਼ 'ਚ ਆ ਕੇ ਉਸ ਦਿਨ ਸਾਨੂੰ ਇਹ ਗੱਲ ਕਹੀ ਸੀ, ਮੰਤਰੀ ਹੋਵੇ ਜਾਂ ਸੰਤਰੀ, ਮੈਂ ਟੰਗ ਕੇ ਰਹੂੰਗਾ ਸਾਰਿਆਂ ਨੂੰ। ਪਰ ਬੜੀ ਸ਼ਰਮ ਵਾਲੀ ਗੱਲ ਹੈ ਕਿ ਬਾਈ ਦਸੰਬਰ ਤੋਂ ਬਾਈ ਤਰੀਕ ਤੋਂ ਬਾਅਦ, ਇਸੇ ਬਾਈ ਫਰਵਰੀ ਤੋਂ ਬਾਅਦ ਅਸੀਂ ਲਗਾਤਾਰ ਗਵਰਨਰ ਨੂੰ ਵੀ ਚਿੱਠੀ ਦਿੱਤੀ, ਸਾਡੇ ਵਲੰਟੀਅਰ ਨੇ ਡੀਸੀ ਨੂੰ ਵੀ ਮੈਮੋਰੈਂਡਮ ਦਿੱਤਾ, ਪਰ ਮੈਨੂੰ ਨਹੀਂ ਲੱਗਦਾ ਵੀ ਸਰਕਾਰ ਦੇ ਕੰਨਾਂ 'ਚ ਕੋਈ ਜੂੰ ਸਰਕੀ ਆ ਜਾਂ ਜੂੰ ਰੇਂਗੀ ਆ। ਸਰਕਾਰ ਬਿਲਕੁਲ ਸੁੱਤੀ ਪਈ ਆ। ਸਰਕਾਰ ਦਾ ਮੰਤਰੀ ਨਿੱਤ ਧਮਕੀਆਂ ਤੇ ਦੇਣ ਤੇ ਉਤਰਿਆ ਹੋਇਆ, ਨਿੱਤ ਉਹ ਕਿਸੇ ਨਾ ਕਿਸੇ ਬੰਦੇ ਨੂੰ ਧਮਕੀ ਦੇ ਰਿਹਾ, ਕਹਿੰਦਾ ਰਿਪੋਰਟਾਂ ਮੈਂ ਰੱਦ ਕਰ ਦੂੰ। ਅਸੀਂ ਤਾਂ ਸਿਰਫ ਇਹ ਮੰਗ ਕਰਦੇ ਹਾਂ ਵੀ ਇੱਕ ਵਾਰੀ ਇਮਾਨਦਾਰੀ ਨਾਲ ਜਾਂਚ ਕਰਾਓ। ਜੇ ਤੁਹਾਡਾ ਮੰਤਰੀ ਜਦ ਤੱਕ ਜਾਂਚ ਕਰਾਉਣੀ ਹੈ ਮੰਤਰੀ ਤੋਂ ਅਸਤੀਫਾ ਲਓ। ਜੇ ਤੁਹਾਡਾ ਮੰਤਰੀ ਬਿਲਕੁਲ ਇਸ ਚੀਜ਼ 'ਚ ਨਿਰਦੋਸ਼ ਸਾਬਤ ਹੋ ਗਿਆ ਤਾਂ ਦੁਬਾਰਾ ਮੰਤਰੀ ਬਣਾ ਲਿਓ।
मैडम, इस मिनिस्टर ने हाई कोर्ट को भी चैलेंज किया है, जो ऑडियो क्लिप जारी हुई है, वीडियो।
ਇਹ ਤਾਂ ਸਾਡੀ ਕੈਪਟਨ ਸਰਕਾਰ ਤੇ ਕਾਂਗਰਸ ਸਰਕਾਰ ਦੀ ਸਭ ਤੋਂ ਵੱਡੀ ਸ਼ਰਮਨਾਕ ਹਾਰ ਹੈ ਕਿ ਉਹਦਾ ਮੰਤਰੀ ਆ ਜਿਹੜਾ ਹਾਈ ਕੋਰਟ ਨੂੰ ਵੀ ਟਿੱਚ ਸਮਝਦਾ। ਇਸ ਤੋਂ ਵੱਡਾ ਕੈਪਟਨ ਸਰਕਾਰ ਕੀ ਸਮਝਦੀ ਆ ਵੀ ਕੀ ਕਰਨਾ ਚਾਹੁੰਦੀ ਆ ਤੇ ਕੀ ਆਸ ਰੱਖ ਸਕਦੇ ਹੋ? ਦੂਸਰੇ ਤੀਸਰੇ ਮਹੀਨੇ ਇਹਨਾਂ ਦਾ ਕੋਈ ਨਾ ਕੋਈ ਮੰਤਰੀ ਪ੍ਰਸ਼ਾਸਨ ਦੇ ਵਿਰੁੱਧ ਬੋਲ ਰਿਹਾ ਹੁੰਦਾ, ਪ੍ਰਸ਼ਾਸਨ ਦਾ ਮਜ਼ਾਕ ਉਡਾ ਰਿਹਾ ਹੁੰਦਾ। ਮੈਨੂੰ ਤਾਂ ਲੱਗਦਾ ਕੈਪਟਨ ਸਰਕਾਰ ਆ ਜਿਹੜੀ ਜਿਹੜੀ ਇਹਨਾਂ ਦੇ ਮੰਤਰੀਆਂ ਦੀ ਸਰਕਾਰ ਆ, ਉਹ ਬਿਨਾਂ ਕੈਪਟਨ ਤੋਂ ਚੱਲ ਰਹੀ ਆ। ਕੈਪਟਨ ਸਾਹਿਬ ਕੋਲੇ ਕੋਈ ਟਾਈਮ ਨਹੀਂ ਦੇਖਣ ਦਾ, ਉਹਨਾਂ ਨੇ ਮੰਤਰੀਆਂ ਦੀਆਂ ਲਗਾਮਾਂ ਖੁੱਲੀਆਂ ਛੱਡੀਆਂ ਹੋਈਆਂ, ਜਿਸ ਕਰਕੇ ਉਹ ਮਨਮਰਜ਼ੀਆਂ ਕਰ ਰਹੇ ਆ ਜੀ।
ਜੀ ਮੈਡਮ, ਹਾਈ ਕੋਰਟ ਨੂੰ ਵੀ ਸੋ ਮੋਟੋ ਲੈ ਕੇ ਐਕਸ਼ਨ ਲੈਣਾ ਚਾਹੀਦਾ ਇਸ ਮਿਨਿਸਟਰ ਦੇ ਖਿਲਾਫ ਜੀ, ਕੀ ਮੰਨਦੇ ਹੋ?
ਬਿਲਕੁਲ ਲੈਣਾ ਚਾਹੀਦਾ ਜੀ। ਇੱਕ ਪਾਸੇ ਤਾਂ ਤੁਸੀਂ, ਮੈਂ ਦੱਸਦੀ ਆ, ਵਿਧਾਨ ਸਭਾ ਦੇ ਵਿੱਚ ਇਹਨਾਂ ਦਾ ਕੋਈ ਨੁਮਾਇੰਦਾ ਕਹਿ ਰਿਹਾ ਵੀ ਅਸੀਂ ਮੈਡਮ ਤੇ ਮਾਨਹਾਨੀ ਦਾ ਦਾਅਵਾ ਕਰਾਂਗੇ, ਤਾਂ ਮਾਨਹਾਨੀ ਦਾ ਕੇਸ ਕਰ ਰਿਹਾ ਗ੍ਰੈਂਡ ਮੈਨਰ ਹੋਟਲ, ਦੋਨੇ ਜਣੇ ਇੱਥੋਂ ਹੀ ਸਾਬਤ ਹੁੰਦਾ ਕਿ ਰਲੇ ਹੋਏ ਆ। ਦੂਸਰੀ ਗੱਲ, ਜੇ ਹਾਈ ਕੋਰਟ, ਮਾਨਯੋਗ ਹਾਈ ਕੋਰਟ ਤੇ ਸੁਪਰੀਮ ਕੋਰਟ ਦੀ ਤੋਹੀਨ ਇਹ ਬਾਰ-ਬਾਰ ਕਰਦੇ ਆ ਰਹੇ ਆ, ਮੇਰੇ ਖਿਆਲ 'ਚ ਸਰਕਾਰ ਦਾ ਇਹਨਾਂ ਚੀਜ਼ਾਂ ਤੋਂ ਲੋਕ ਲੋਕਾਂ ਦਾ ਤਾਂ ਵਿਸ਼ਵਾਸ ਕੀ ਮੰਨਣਾ ਕਿ ਸਰਕਾਰ ਇਹਨਾਂ ਨੂੰ ਇਹਨਾਂ ਦੇ ਨਿਯਮਾਂ ਨੂੰ ਛਿੱਕੇ ਟੰਗਦੀ ਆ। ਬਿਲਕੁਲ ਸੁਓ ਮੋਟੋ ਲੈਣਾ ਚਾਹੀਦਾ ਜੀ।
ਸੋ ਅੱਜ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਸਾਡੇ ਮੰਤਰੀ Bharat Bhushan Ashu ਜੀ ਦੇ ਘਰ ਦੇ ਬਾਹਰ ਧਰਨਾ ਲਾਇਆ ਗਿਆ। ਸੋ ਬੜੀ ਅੱਜ ਜਿਹੜੀ ਉੱਥੇ ਜਿਹੜੀ ਗੱਲ ਇੱਕ ਵੱਖਰੀ ਹੋਈ ਆ ਵੀ ਅੱਜ ਤੱਕ ਧਰਨੇ ਲੱਗਦੇ ਆ, ਕੋਈ ਫੇਸ ਕਰਨ ਤੋਂ ਸਾਰੀਆਂ ਪਾਰਟੀਆਂ ਭੱਜਦੀਆਂ ਆਈਆਂ ਨੇ, ਪਰ ਸਾਡੀ ਪਾਰਟੀ ਵੱਲੋਂ, ਆਸ਼ੂ ਜੀ ਦੇ ਪਰਿਵਾਰ ਵੱਲੋਂ, ਲੁਧਿਆਣਾ ਸ਼ਹਿਰ ਦੇ ਮੇਅਰ ਸਾਹਿਬ ਵੱਲੋਂ, ਸਾਰੇ ਕੌਂਸਲਰਾਂ ਵੱਲੋਂ ਉਹਨਾਂ ਦੇ ਧਰਨੇ ਨੂੰ ਫੇਸ ਕੀਤਾ। ਜਾ ਕੇ ਉਹਨਾਂ ਨੂੰ ਚਾਹ ਪਾਣੀ ਵੀ ਪੁੱਛਿਆ ਗਿਆ ਤੇ ਨਾਲ ਇਹ ਵੀ ਪੁੱਛਿਆ ਗਿਆ ਵੀ ਤੁਸੀਂ ਜੇ ਇੱਥੇ ਆਏ ਹੋ ਤਾਂ ਕੋਈ ਨਾ ਕੋਈ ਸਬੂਤ ਤਾਂ ਲੈ ਕੇ ਆਏ ਹੋ। ਸੋ ਕੱਲੀ ਰਾਜਨੀਤੀ ਨਾ ਕਰੋ, ਜੇ ਤੁਸੀਂ ਇੱਥੇ ਸਬੂਤ ਲੈ ਕੇ ਆਏ ਹੋ ਸਾਰੇ ਮੀਡੀਆ ਨੂੰ ਦਿਓ, ਸਾਰੀ ਪਬਲਿਕ ਨੂੰ ਦਿਓ, ਸਾਡੇ ਹਲਕੇ 'ਚ ਦਿਓ, ਤਾਂ ਕਿ ਲੋਕਾਂ ਨੂੰ ਪਤਾ ਤਾਂ ਲੱਗੇ ਯਾਰ ਵੀ ਰੌਲਾ ਕੀ ਆ। ਅਸਲ ਦੇ ਵਿੱਚ ਜਿਸ ਪ੍ਰੋਜੈਕਟ ਨੂੰ ਲੈ ਕੇ ਇਹ ਰੌਲਾ ਪਾਉਂਦੇ ਆ ਰਹੇ ਨੇ, ਉਹ ਪ੍ਰੋਜੈਕਟ ਉਸ ਪਰਿਵਾਰ ਦਾ ਜੱਦੀ, ਉਹਨਾਂ ਦੀ ਜੱਦੀ ਜ਼ਮੀਨ ਆ ਜਿੱਥੇ ਅਗਲੇ ਨੇ ਪ੍ਰੋਜੈਕਟ ਲਾਇਆ। ਜੇ ਇਹ ਕਹਿੰਦੇ ਆ ਜੀ ਸੀ ਐਲ ਯੂ ਤੁਸੀਂ ਪਚਾਸੀ ਲੱਖ ਜਮ੍ਹਾਂ ਕਰਾਇਆ ਜਾਂ ਪਝੱਤਰ ਲੱਖ ਜਮ੍ਹਾਂ ਕਰਾਇਆ, ਵੀ ਤੁਸੀਂ ਦੱਸ ਦਿਓ ਕਿੰਨਾ ਬਣਦਾ ਸੀਗਾ, ਕੁਛ ਤਾਂ ਸਾਹਮਣੇ ਲੈ ਕੇ ਆਓ ਨਾ ਜੀ। ਸੀ ਐਲ ਯੂ ਜੇ ਦੋ ਕਰੋੜ ਬਣਦਾ ਸੀ ਤਾਂ ਅਸੀਂ ਘੱਟ ਕਰਾਇਆ, ਉਹ ਦੱਸ ਦਿਓ। ਸੀ ਐਲ ਯੂ ਨਹੀਂ ਹੋਇਆ, ਉਹ ਦੱਸ ਦਿਓ। ਕੋਈ ਚੀਜ਼ ਉਹਨਾਂ ਦੇ ਕੋਲ ਜਵਾਬ ਨਹੀਂ ਸੀ, ਸਿਰਫ ਤੇ ਸਿਰਫ ਉਹ ਲਾਹਾ ਲੈਣ ਦੀ ਖਾਤਰ। ਤੇ ਪਰਸੋਂ ਨੂੰ ਸੱਤ ਤਰੀਕ ਨੂੰ ਕੋਰਟ 'ਚ ਹੈਗੀ ਆ ਤਰੀਕ, ਤੇ ਉਹਦਾ ਪ੍ਰੈਸ਼ਰ ਡਿਵੈਲਪ ਕਰਨ ਦੀ ਖਾਤਰ ਆਏ ਨੇ। ਹੁਣ ਜਵਾਬ ਦੇਣਾ ਪੈਣਾ, ਕਿਉਂਕਿ ਹੁਣ ਤੱਕ ਉਹਨਾਂ ਲੋਕਾਂ ਤੇ ਉਂਗਲੇ ਚੱਕਦੇ ਆਏ ਨੇ ਜਿਹੜੇ ਲੋਕ ਬੇਈਮਾਨ ਨੇ ਤੇ ਉਹ ਭੱਜ ਲੈਂਦੇ ਨੇ। ਤੇ ਇੱਥੇ ਐਤਕੀ ਪੁੱਠਾ ਜੱਬ ਪੈ ਗਿਆ, ਭੱਜਣਾ ਇਹਨਾਂ ਨੂੰ ਪੈਣਾ ਐਤਕੀ, ਕਿਉਂਕਿ ਹੈ ਕੁਛ ਨਹੀਂ, ਰੌਲਾ ਵੱਧ ਪਾ ਬੈਠੇ ਤੇ ਹੁਣ ਜਵਾਬ ਦੇਣ ਨੂੰ ਹੈ ਨਹੀਂ।
ਤੇ ਹੁਣ ਕਿਸੇ ਨਾ ਕਿਸੇ ਤਰੀਕੇ ਇਹ ਪ੍ਰੈਸ਼ਰ ਬਣਾ ਕੇ ਗੱਲ ਨੂੰ ਨੇੜੇ ਲਾਉਣਾ ਚਾਹੁੰਦੇ ਆ। ਬਿਲਕੁਲ ਨਹੀਂ, ਕੋਰਟ ਦੇ ਵਿੱਚ ਗਿਆ ਮਸਲਾ, ਉੱਥੇ ਕੋਰਟ ਦੇ ਵਿੱਚ ਹੀ ਗੱਲ ਕਰਾਂਗੇ, ਉੱਥੇ ਹੀ ਸਾਰੇ ਸਬੂਤ ਰੱਖਾਂਗੇ, ਉੱਥੇ ਹੀ ਸਾਰੀ ਇਹ ਜਵਾਬ ਦੇਣ ਤਾਂ ਸਾਰੀ ਗੱਲ ਸਾਹਮਣੇ ਆ ਜੂ।
सरपंच साहब, कहीं ना कहीं उसमें आपका नाम आ रहा है, क्या रीजन क्या है, आपका नाम क्यों उसमें आ रहा है?
ਮੈਂ ਇੱਕ ਗੱਲ ਦੱਸਾਂ ਜੀ, ਜਿਹੜਾ ਬੰਦਾ ਸਟੈਂਡ ਨਹੀਂ ਨਾ ਲੈਂਦਾ ਆਪਣੇ ਪਾਰਟੀ ਲਈ, ਆਪਣੇ ਵਰਕਰਾਂ ਲਈ, ਉਹ ਲੀਡਰ ਖਤਮ ਹੋ ਜਾਇਆ ਕਰਦਾ। ਸੋ ਮੇਰਾ ਜੇ ਨਾਂ ਆਉਂਦਾ ਬਿਲਕੁਲ ਆਵੇ, ਮੈਨੂੰ ਕਿਸੇ ਗੱਲ ਦਾ ਡਰ ਨਹੀਂ ਮਾਰਿਆ। ਮੈਂ ਆਪਣੇ ਸਪੋਰਟਰਾਂ ਲਈ, ਆਪਣੇ ਵੋਟਰਾਂ ਲਈ, ਜਿਹੜੇ ਬੰਦੇ ਯਾਰ ਤੁਹਾਡੇ ਝੰਡੇ ਚੱਕ ਕੇ ਗਲੀ ਗਲੀ ਤੁਰੇ ਫਿਰਦੇ ਰਹੇ ਆ, ਤੇ ਤੁਸੀਂ ਅੱਜ ਉਹਨਾਂ ਲਈ ਨਹੀਂ ਬੋਲੋਗੇ? ਤੇ ਤੁਸੀਂ ਕਹੋ ਜੀ ਮੇਰੇ ਪੈਰਾਂ ਨੂੰ ਸੇਕ ਨਾ ਲੱਗ ਜੇ, ਤੂੰ ਚਾਹੇ ਮਰਦਾ ਮਰ ਜੇ, ਕਿਉਂ? ਸੋ ਤੁਸੀਂ ਦੱਸੋ ਇਹ ਸਹੀ ਆ? ਸੋ ਅੱਜ ਸਾਡੇ ਪਾਰਟੀ ਦੇ ਜਿਹੜੇ ਵਰਕਰਾਂ ਨਾਲ ਜੇ ਕਿਤੇ ਧੱਕਾ ਕਰਨ ਦੀ ਕੋਸ਼ਿਸ਼ ਕਰਨਗੇ ਤੇ ਉੱਥੇ ਅਸੀਂ ਆਪਣੀ ਪਾਰਟੀ ਦੇ ਵਰਕਰਾਂ ਨਾਲ ਬਿਲਕੁਲ ਹਿੱਕ ਠੋਕ ਕੇ ਖੜਾਂਗੇ। ਉਹਨਾਂ ਦੀ ਕਦੇ ਵੀ ਕੋਈ ਦਿੱਕਤ ਆਉਂਦੀ ਹੈ, ਉਹਨਾਂ ਦੀ ਮੁਸੀਬਤ ਆ, ਉਹਨਾਂ ਦੇ ਨਾਲ ਖੜ ਕੇ ਉਹਦਾ ਜਵਾਬ ਦਿਆਂਗੇ, ਪਰ ਨਜਾਇਜ਼ ਨਹੀਂ। ਇਹ ਵੀ ਗੱਲ ਨਾਲ ਕਹਿ ਰਿਹਾ, ਇਹ ਨਹੀਂ ਵੀ ਨਜਾਇਜ਼। ਜੇ ਸਾਡੇ ਬੰਦਿਆਂ ਦੀ ਕਿਤੇ, ਸਪੋਰਟਰਾਂ ਦੀ ਕਿਤੇ ਗਲਤੀ ਆ, ਉਹ ਸਾਡਾ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ, ਤਾਂ ਮੈਂ ਕਹਿੰਦਾ ਸਾਹਮਣੇ ਲੈ ਕੇ ਆਓ ਯਾਰ, ਤੁਸੀਂ ਸਾਹਮਣੇ ਦਾ ਕੁਝ ਲੈ ਕੇ ਨਹੀਂ ਆਉਂਦੇ, ਬਿਨਾਂ ਗੱਲਬਾਤ ਤੋਂ ਚੋਰ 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 ਚੋਰ। ਸੋ ਇਹ ਗੱਲ ਚੰਗੀ ਨਹੀਂ।
ਮੈਂ ਇਸ ਧਰਨੇ ਬਾਰੇ ਸਭ ਤੋਂ ਪਹਿਲਾਂ ਇਹੀ ਕਹਿਣਾ ਚਾਹੁੰਦਾ, ਸਾਡੇ ਬੜੇ ਸਤਿਕਾਰਯੋਗ ਮਨੁਕੇ ਮੈਡਮ ਜੋ ਐਮਐਲਏ ਹਲਕਾ ਜਗਰਾਉਂ ਤੋਂ ਨੇ, ਮੈਂ ਮੈਮ ਨੂੰ ਇੱਕੋ ਹੀ ਗੱਲ ਪੁੱਛਣਾ ਚਾਹੁੰਦਾ, ਮੈਮ ਵੀ ਤੁਸੀਂ ਅੱਜ ਇੱਥੇ ਧਰਨੇ ਤੇ ਆਏ ਹੋ, ਸਾਡੇ ਸਤਿਕਾਰਯੋਗ ਮੇਅਰ ਸਾਹਿਬ ਵੱਲੋਂ, ਸਾਡੇ ਸਾਰੇ ਕੌਂਸਲਰਾਂ ਵੱਲੋਂ ਅੱਜ ਅਸੀਂ ਇੱਕੋ ਹੀ ਸਵਾਲ ਪੁੱਛਿਆ ਮੈਮ ਨੂੰ ਵੀ ਮੈਮ ਕਿਹੜੇ ਡਾਕੂਮੈਂਟ, ਕੋਈ ਤੱਥ ਦੇ ਆਧਾਰ ਤੇ ਕੋਈ ਸਾਨੂੰ ਇੱਕ ਵੀ ਸਬੂਤ ਦੇਵੋ, ਅਸੀਂ ਆਪਣੇ ਮੰਤਰੀ ਸਾਹਿਬ ਨੂੰ ਇਹ ਰਿਕਵੈਸਟ ਕਰ ਲਾਂਗੇ ਕਿ ਕਿਸੇ ਗੱਲ ਦਾ ਕੋਈ ਇੱਕ ਪ੍ਰੂਫ ਹੋਵੇ। ਤੇ ਉਲਟ ਮਨੂਕੇ ਮੈਡਮ ਦੇ ਜਿਹੜਾ ਸੌ ਕਰੋੜ ਦਾ ਮਾਨਹਾਨੀ ਦਾ ਜਿਹੜਾ ਆ ਉਹ ਦਾਅਵਾ ਕੀਤਾ ਗਿਆ ਆ, ਉਹਦੀ ਸੱਤ ਤਰੀਕ ਕੋਰਟ ਦੇ ਵਿੱਚ ਆ। ਤੇ ਮੈਡਮ ਨੂੰ ਉਹੀ ਇਸ ਵਾਰ ਵੀ ਅਸੀਂ ਯਾਦ ਕਰਾਇਆ, ਮੈਮ ਜੇ ਤੁਹਾਡੇ ਕੋਲ ਤੱਥਾਂ ਦੇ ਆਧਾਰ ਤੇ ਕੋਈ ਡਾਕੂਮੈਂਟੇਸ਼ਨ ਕੋਈ ਵੀ ਚੀਜ਼ ਆ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਕਿਸੇ ਨੂੰ ਨੈਗੇਟਿਵ ਬਲੇਮ ਲਾਉਣਾ ਬੜਾ ਸੌਖਾ ਆ, ਪਰ ਸਾਬਤ ਕਰਨਾ ਉਹ ਤੋਂ ਵੀ ਔਖਾ ਆ। ਉਹ ਵੀ ਉਹ ਜਿਹੜੇ ਸਾਰਾ ਲੁਧਿਆਣਾ ਕੀ ਸਾਰਾ ਪੰਜਾਬ ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਸ਼੍ਰੀ Bharat Bhushan Ashu ਦੀਆਂ ਇੱਕ ਆਮ ਆਮ ਇਨਸਾਨ ਗਵਾਹੀ ਭਰਦਾ ਕਿ ਜਿਹੜੇ ਸਾਡੇ ਕੈਬਨਿਟ ਮੰਤਰੀ ਸਾਹਿਬ ਆ ਵੀ ਉਹਨਾਂ ਦੀ ਇਮਾਨਦਾਰੀ ਬਾਰੇ ਬੱਚੇ ਬੱਚੇ ਨੂੰ ਪਤਾ ਆ। ਤੇ ਮਨੂਕੇ ਮੈਮ ਜੋ ਉਹਨਾਂ ਤੇ ਇੱਕ ਐਡਾ ਵੱਡਾ ਇਲਜ਼ਾਮ ਲਾ ਰਹੇ ਆ, ਤੇ ਮੈਂ ਉਹਨਾਂ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਕੋਈ ਵੀ ਗੱਲ ਮੀਡੀਆ ਤੋਂ ਚੱਕ ਕੇ ਜਾਂ ਅਖਬਾਰ ਤੋਂ ਚੱਕ ਕੇ, ਅੱਜ ਉਹ ਆਪਣੇ ਆਪ ਨੂੰ ਇੱਕ ਗੱਲ 'ਚ ਬੁਖਲਾਏ ਹੋਏ ਕਹਿੰਦੇ ਦੇਖੇ ਗਏ ਆ ਕਿ ਮੈਂ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਬੂਤ ਆ, ਕਿਉਂਕਿ ਉੱਥੇ ਮੌਕੇ ਤੇ ਨਾ ਕੋਈ ਡਾਕੂਮੈਂਟੇਸ਼ਨ ਸਬੂਤ ਸੀਗਾ, ਨਾ ਕੋਈ ਤੱਥਾਂ ਦੇ ਆਧਾਰ ਤੇ ਕੋਈ ਚੀਜ਼ ਉਹਨਾਂ ਕੋਲ ਐਸੀ ਸੀ ਜਿਹਦੇ ਵਿੱਚ ਉਹ ਕਹਿ ਸਕਣ ਵੀ ਇਹਦੇ ਵਿੱਚ ਜਾਂ ਇਹਦੇ ਇਨਵੋਲਵਮੈਂਟ ਦੇ ਵਿੱਚ ਕੋਈ ਮੰਤਰੀ ਸਾਹਿਬ ਦਾ ਜਾਂ ਕਿਸੇ ਵੀ ਸਾਡੇ ਕਾਂਗਰਸ ਪਾਰਟੀ ਦਾ ਨਾਮ ਆ। ਪਰ ਮੈਡਮ ਬੁਖਲਾ ਗਏ, ਮੈਡਮ ਤੋਂ ਉੱਥੇ ਕੋਈ ਸਬੂਤ ਜਾਂ ਉਹ ਨਹੀਂ ਮਿਲਿਆ ਤੇ ਇੱਕ ਵਰਡਿੰਗ ਬੋਲ ਕੇ ਉਹਨਾਂ ਨੇ ਸਾਰਤਾ ਵੀ ਮੈਂ ਐਮਐਲਏ ਹੋਣ ਦੇ ਨਾਤੇ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਸਬੂਤ ਆ। ਮੈਂ ਮੈਡਮ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕੌਂਸਲਰ ਹੋਣ ਦੇ ਨਾਤੇ, ਮੈਮ ਵੀ ਇਹ ਗੱਲਾਂ ਨਾਲ ਕਹਿਣ ਨਾਲ ਕੁਛ ਨਹੀਂ ਕਿਸੇ ਤੇ ਬਲੇਮ ਕੀਤਾ ਜਾਂਦਾ ਹੁੰਦਾ, ਉਹਦੇ ਵਾਸਤੇ ਇੱਕ ਸਬੂਤ ਚਾਹੀਦੇ ਆ। ਵਿਧਾਨ ਸਭਾ ਦੇ ਵਿੱਚ ਵੀ ਤੁਸੀਂ ਸਬੂਤ ਨਹੀਂ ਦੇ ਸਕੇ ਤੇ ਆਉਣ ਵਾਲੀ ਸੱਤ ਤਰੀਕ ਨੂੰ ਹਾਈ ਕੋਰਟ ਦੇ ਵਿੱਚ ਜੇ ਸਬੂਤ ਨਾ ਦੇ ਸਕੇ ਤਾਂ ਉਹਦੇ ਲਈ ਜੋ ਤੁਸੀਂ ਭੁਗਤਣਾ ਤੁਹਾਨੂੰ ਅੱਗੇ ਪੈਣਾ ਆ, ਉਹਦੇ ਲਈ ਤੁਸੀਂ ਵੀ ਤਿਆਰ ਰਹੋ।